ਇੱਧਰ ਦੇਖ, ਇੱਧਰ ਦਾਦੀ ਵੱਲ ਬੋਲ। ਐਕਸ਼ਨ।
ਕੀ ਬੋਲਣਾ?
ਮੈਨੂੰ ਦੀਦੀ ਦੀ ਯਾਦ ਆਉਂਦੀ ਆ।
ਮੈਨੂੰ ਦੀਦੀ ਦੀ ਯਾਦ ਆਉਂਦੀ ਆ।
ਬਾ ਫਤਿਹ ਨਾ, ਅੱਧਾ ਨਹੀਂ ਪੁੱਤ,
ਫਤਿਹ ਗੁ- ਉਹ ਚ ਰੋਣ
ਰੋ ਕੇ ਜੇ, ਰੋ ਕੇ ਜੇ।
ਸੈਡ ਆ।
ਪੁੱਤ ਸੈਡ ਸੈਡ ਆ, ਸੈਡ ਸੈਡ ਹੋ ਕੇ।
ਹਾਂ,
ਚੱਲ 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 ਚੱਲ, ਡਾਇਲੋਗ।
ਐਕਸ਼ਨ।
ਮੈਨੂੰ ਦੀਦੀ ਦੀ ਯਾਦ ਆਉਂਦੀ ਆ।
ਮੈਨੂੰ ਨਹੀਂ ਵੀਰੇ, ਇੱਧਰ ਕਹਿਣਾ ਯਾਰ, ਅੱਧਾ ਨਾ, ਸਿੱਧਾ ਬੈਠ।
ਮੇਰੇ ਵੱਲ ਫਿਰ।
ਮੈਨੂੰ ਕਿਉਂ ਬੜਾ ਮੈਨੂੰ ਦੀਦੀ ਦੀ ਆਵਾਜ਼ ਆ ਰਹੀ,
ਆਵਾਜ਼ ਨਹੀਂ, ਦੀਦੀ ਯਾਦ ਆਉਂਦੀ ਆ।
ਦੀਦੀ
ਫਤਿਹ ਅੱਧਾ ਕਹਿ ਦੇ
ਫਤਿਹ ਜਲਦੀ।
ਦੀ ਯਾਦ ਆਉਂਦੀ ਆ, ਦੀਦੀ ਦੀ ਯਾਦ ਆਉਂਦੀ ਆ।
ਹਾਂ, ਹੁਣ ਐਂ ਹੀ ਬੋਲਣਾ ਵਾ, ਪਰ ਸੈਡ ਹੋ ਕੇ ਬੋਲਣਾ। ਇੱਧਰ ਦੇਖ, ਇੱਧਰ ਮੇਰੀ ਅੱਖਾਂ 'ਚ ਦੇਖ।
ਦੀਦੀ,
ਫਤਿਹ, ਮਾਈਕ ਛੱਡ ਦੇ ਵੀਰੇ।
ਮਾਈਕ
ਮੈਨੂੰ ਦੀਦੀ ਦੀ ਯਾਦ ਆਉਂਦੀ ਆ।
ਐਵੇਂ ਨਹੀਂ ਫਤਿਹ, ਤੇ ਤਾਂ ਛਿੱਤਰ ਪੈ ਜਾਣੇ ਆ।
ਮੈਨੂੰ ਆਉਂਦਾ ਹੀ ਨਹੀਂ, ਮੈਨੂੰ ਆਉਂਦਾ ਹੀ ਨਹੀਂ, ਮੈਨੂੰ ਆਉਂਦਾ ਹੀ ਨਹੀਂ।
ਹਾਏ, ਤਾਰ ਲੋ ਰੇ ਮਾਈਕ।
ਕੀ ਬੋਲਣਾ ਫਿਰ?
ਤੇ ਕਹਿੰਦੀ ਮੈਨੂੰ ਦੀਦੀ ਯਾਦ ਆਉਂਦੀ ਆ।
ਮੈਨੂੰ ਦੀਦੀ ਦੀ ਯਾਦ ਆਉਂਦੀ ਆ।
ਹਾਂ, ਹੱਸ ਕੇ ਨਹੀਂ ਕਹਿਣਾ ਹੈਗਾ।
ਸਾਈਡ ਹੋ ਕੇ ਬੋਲਣਾ, ਸਾਈਡ ਰੋਣ ਵਾਲਾ ਮੂੰਹ ਬਣਾ ਕੇ।
ਮੈਨੂੰ ਦੀਦੀ ਦੀ ਯਾਦ ਆਉਂਦੀ ਆ।
ਏਦਾਂ ਨਹੀਂ, ਐ ਤੇ ਮੇਰੇ ਵੱਲ ਦੇਖ।
ਗਲਾ।
ਮੈਨੂੰ ਦੀਦੀ ਦੀ ਯਾਦ ਆਉਂਦੀ ਹੈ, ਏਦਾਂ ਸਾਈਡ ਹੋ ਕੇ, ਰੋ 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 ਕੇ।
ਮੈਨੂੰ ਦੀਦੀ
ਇੱਥੇ ਬੈਠ ਪੁੱਤ,
ਮੈਨੂੰ ਦੀਦੀ ਦੀ ਯਾਦ ਆਉਂਦੀ ਆ।
ਏਦਾਂ ਨਹੀਂ ਪੁੱਤ ਯਾਰ, ਸੀ ਸੀ
ਨਾ,
ਫਤਿਹ ਆ ਦੇਖ ਪੁੱਤ, ਤੁਸੀਂ ਬੁੱਲੇ ਕਹਿੰਦੇ ਨਾ, ਬੁੱਲੇ ਨਹੀਂ ਕਰਨੇ, ਨਾਰਮਲ ਕਹੋ ਮੈਨੂੰ ਦੀਦੀ ਯਾਦ ਆਉਂਦੀ ਆ।
ਮੈਨੂੰ ਦੀਦੀ ਦੀ ਯਾਦ ਆਉਂਦੀ ਆ।
ਹਾਂ, ਐਵੇਂ ਬੋਲ। ਇੱਧਰ ਮੇਰੇ ਵੱਲ ਦੇਖ।
ਇੱਥੇ ਬੈਠ,
ਹਿੱਲਣਾ।
ਬੋਲ ਟੇਕ ਫਤਿਹ, ਮੇਰੇ ਵੱਲ ਦੇਖ, ਇੱਧਰ ਬੈਠ, ਇੱਥੇ ਬੈਠ, ਸਾਹਮਣੇ ਬੈਠ ਮੇਰਾ, ਟਿੱਕੇ ਬੈਠ।
ਮੈਨੂੰ ਦੀਦੀ ਦੀ ਯਾਦ ਆਉਂਦੀ। ਹਾਂ,
ਇੱਧਰ ਮੇਰੇ ਵੱਲ ਫੇਸ ਕਰ।
ਇੱਧਰ ਮੇਰੇ ਵੱਲ ਮੂੰਹ ਕਰ। ਹਾਂ, ਚੱਲ ਹੁਣ ਮੇਰੇ ਵੱਲ ਦੇਖ ਕੇ ਕਹਿ ਮੈਨੂੰ ਦੀਦੀ ਯਾਦ ਆਉਂਦੀ ਆ।
ਤੇਰਾ ਫ੍ਰੈਂਚ ਫਰਾਈਜ਼ ਵੀ ਕੈਂਸਲ, ਤੇਰਾ ਪੀਜ਼ਾ ਵੀ ਕੈਂਸਲ।
ਫਿਰ ਪਾ ਮੈਂ ਵੀ ਜਾ ਰਿਹਾ ਕੈਂਸਲ। ਤਾਂ ਕਿ ਮਾਈਕ ਵੀ ਨਹੀਂ ਰਹੂੰਗਾ।
ਬਸ ਥੋੜਾ ਜਿਹਾ ਹੀ ਸੀਨ ਆ ਪੁੱਤ, ਫਿਰ ਆਪਣਾ ਪੋਸਟਰ ਕਿਵੇਂ ਲੱਗੂ?
ਫਤਿਹ ਆ ਜਾ, ਆ ਮੇਰਾ ਪੁੱਤ।
ਫਿਰ ਮਾਈਕ ਵੀ ਨਹੀਂ ਕਦੇ ਮਿਲੂਗਾ ਜ਼ਿੰਦਗੀ 'ਚ।
ਫਤਿਹ ਨਾ ਪੁੱਤ, ਗੁੱਡ ਬੇਬੀ। ਆਓ ਦੇਖੋ ਤੇ ਤੈਨੂੰ ਪਤਾ
ਸੰਭਾਲ ਕੇ ਰੱਖੂੰਗਾ।
ਮੇਰਾ ਸਾਊ ਪੁੱਤ ਨਾ ਮਾਈਕ ਨੂੰ ਹੱਥ ਨਹੀਂ ਲਾਉਣਾ, ਬੈਗ ਥੱਲੇ ਲਾਉਣਾ।
ਚੱਲ ਇੱਥੇ ਬੈਠ। ਐ- ਇਹਨੇ ਤਾਂ ਬੋਲ ਲੈਣਾ ਮਿੰਦੋ, ਦੇਖੀ ਹੁਣੇ ਬੋਲ ਪੈਣਾ।
ਮੈਨੂੰ ਦੀਦੀ ਦੀ ਯਾਦ ਆਉਂਦੀ ਆ।
ਐਦਾਂ ਨਹੀਂ ਆ, ਐ ਐ ਕਰਕੇ ਕਿਹਨੂੰ ਯਾਦ ਆਉਂਦੀ ਹੁੰਦੀ ਆ?
ਏਦਾਂ ਨਹੀਂ ਪੁੱਤ।
ਆਉਂਦੀ ਤਾਂ ਹੈਗੀ ਆ।
ਅੱਛਾ ਬੈਠ, ਸੌਰੀ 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 ਸੌਰੀ
ਸੌਰੀ ਪੁੱਤ, ਗਲਤੀ ਹੋ ਗਈ ਸਾਡੇ ਤੋਂ।
ਚੱਲ ਚੱਲ ਮੇਰਾ ਪੁੱਤ, ਚੱਲ ਖਿੱਚ ਦੇ ਕੰਮ,
ਸੌਰੀ। ਚੱਲ
ਹਾਂਜੀ ਹਾਂਜੀ।
ਇੰਨਾ ਘੈਂਟ ਕਰੇਗਾ ਤੂੰ, ਦੇਖੀ।
ਮੈਨੂੰ ਦੀਦੀ ਦੀ ਯਾਦ ਆਉਂਦੀ ਆ।
ਚੱਲ, ਇੱਧਰ ਮੇਰੇ ਵੱਲ ਦੇਖ ਕੇ ਬੋਲ।
ਏਦਾਂ ਨਹੀਂ, ਇਹਨੂੰ ਇਹਨੂੰ ਲਾ।
ਸ਼ਰਟ ਨਹੀਂ ਏਦਾਂ ਕਰਨੀ ਰਾਜੇ।
ਸ਼ਰਟ ਤੇਰੇ ਪਾਈ ਹੋਈ ਸੀ।
ਤੂੰ ਸਾਈਡ ਬੈਠਾ।
ਮੈਨੂੰ ਦੀਦੀ ਦੀ ਯਾਦ ਆਉਂਦੀ ਆ।
ਤੈਨੂੰ ਸੱਚੀ ਯਾਦ ਆ ਰਹੀ ਆ। ਤੂੰ ਕਹਿ ਰਿਹਾ ਨਾ ਮੈਨੂੰ ਚਿੰਤਾ ਹੁੰਦੀ ਆ ਫਿਕਰ ਦੀ, ਉਹ ਫਿਕਰ,
ਮੈਨੂੰ ਦੀਦੀ ਦੀ ਚੱਟ
ਤੇ
ਦੀਦੀ ਦੀ ਚਿੰਤਾ ਹੁੰਦੀ ਆ,
ਚੱਲ ਮੇਰਾ ਪੁੱਤ।
ਚੱਲ ਸੋਹਣਿਆ,
ਉਵੇਂ ਕਹਿਣਾ ਮੈਨੂੰ ਦੀਦੀ ਯਾਦ ਆਉਂਦੀ। ਚੱਲ
ਮੈਨੂੰ ਦੀਦੀ ਦੀ ਯਾਦ ਆਉਂਦੀ ਆ।
ਹਾਂ, ਏਦਾਂ ਏਦਾਂ ਹਿੱਲਣਾ ਨਹੀਂ ਬਸ।
ਹਾਂ, ਵੈਰੀ ਗੁੱਡ। ਐ ਹਾਂ, ਨਹੀਂ ਉਹ ਆਇਆ ਹੀ
ਬੋਲਤਾ ਹੂੰ।
ਆ ਤੂੰ ਹਿੱਲਿਆ ਵੀ ਤਾਂ ਹੈਗਾ ਨਾ, ਹਿੱਲਣਾ ਨਹੀਂ ਪੁੱਤ।
ਨਹੀਂ। ਚੱਲ ਹਿੱਲਿਆ ਤਾਂ ਹਿੱਲਣਾ ਨਹੀਂ। ਚੱਲ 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 ਚੱਲ, ਬੈਠ।
ਚੁੱਪ।
ਗੁੱਡ ਗੁੱਡ ਗੁੱਡ, ਸ਼ਾਬਾਸ਼, ਚਲੋ।
ਇੱਧਰ ਦੇਖ ਮੇਰੇ ਪੁੱਤ, ਚੱਲ ਬੋਲ।
ਮੈਨੂੰ ਦੀਦੀ ਦੀ ਯਾਦ ਆਉਂਦੀ ਆ।
ਆ ਪੁੱਤ ਆ ਕੀ ਯਾਰ।
ਐਵੇਂ ਕਰਦੀ ਕਿਹਨੂੰ ਯਾਦ ਆਉਂਦੀ ਆ?
ਐ ਨਹੀਂ ਕਰਨਾ।
ਹਾਂ, ਇੱਧਰ ਦੇਖ ਕੇ ਬੋਲ।
ਹਾਂ, ਮੇਰੇ ਵੱਲ, ਇੱਧਰ ਮੇਰੇ ਵੱਲ ਦੇਖ, ਚੱਲ ਬੋਲ।
ਹੂੰ।
ਮੇਰੇ ਵੱਲ
ਚਾਚੂ ਨੇ ਕਿਹਾ ਆਪਣੇ ਘਰੇ ਬੋਲੋ।
ਨਹੀਂ, ਮੇਰੇ ਵੱਲ, ਮੈਂ ਦਾਦੀ ਆ ਨਾ, ਮੇਰੇ ਵੱਲ
ਮੇਰੇ ਵੱਲ, ਤੂੰ ਚਾਚੂ ਨੂੰ ਛੱਡ ਦੇ, ਮੇਰੇ ਵੱਲ
ਚੱਲ ਬੋਲ ਦੇ,
ਦੇਖ।
ਚੱਲ, ਮੇਰੇ ਵੱਲ ਦੇਖ ਕੇ ਬੋਲ।
ਬੋਲ ਦੇ। ਵਨ ਟੂ ਥ੍ਰੀ, ਐਕਸ਼ਨ ਤੋਂ ਬਾਅਦ ਐਕਸ਼ਨ।
ਮੈਨੂੰ ਦੀਦੀ ਦੀ ਯਾਦ ਆਉਂਦੀ ਆ।
ਐਕਸ਼ਨ।
ਨਾ ਜੇ ਤੈਨੂੰ ਬਾਹਲੀ ਦੀਦੀ ਦੀ ਯਾਦ ਆਉਂਦੀ ਆ, ਆ ਟਰੈਕਟਰ ਪਿਆ ਖਡਾਉਣਾ, ਖੇਡ ਲੈ।
ਤੂੰ ਨਹੀਂ ਉੱਠਣਾ।
ਭਰਾਵਾ, ਨਹੀਂ ਖੇਡਣਾ ਤੂੰ।
ਆ ਭੱਜ ਰਿਹਾ।
ਨਹੀਂ ਪੁੱਤ, ਪਲੀਜ਼।
ਦੋ ਮਿੰਟ ਪੁੱਤ, ਦੋ।
ਪਤਾ ਤੈਨੂੰ ਉਹਦੇ ਚਾਚੂ ਨੇ ਨਾ ਫ੍ਰੈਂਚ ਫਰਾਈਜ਼ ਆਰਡਰ ਕੀਤੇ ਹੋਏ ਆ।
ਮੈਂ ਨਹੀਂ।
ਜਿੰਨੀ ਛੇਤੀ ਤੂੰ ਕਰੇਂਗਾ, ਉਨੀ ਛੇਤੀ ਮਿਲਣਗੇ ਖਾਣ ਨੂੰ। ਚੱਲ, ਤਾਂ ਕੁਛ ਨਹੀਂ ਰਿਐਕਟ ਕਰਨਾ, ਕੁਛ ਨਹੀਂ ਬੋਲਣਾ, ਕੋਈ ਦੇਖਣਾ ਨਹੀਂ ਪਿੱਛੇ ਟਰੈਕਟਰ ਵਾਲਾ, ਬਸ ਐਂ ਹੀ ਰੱਖੀ।
ਮੇਰੇ ਵੱਲ ਹੀ ਦੇਖ।
ਕੀ ਬੋਲਣਾ ਸੀਗਾ?
ਮੈਂ ਇਕੱਲੇ ਨੇ ਨਹੀਂ ਖੇਡਣਾ, ਮੈਨੂੰ ਦੀਦੀ ਨਾਲ ਚਾਹੀਦੀ ਆ।
ਮੈਂ ਕਿਹਾ
ਮੈਂ ਇਕੱਲੇ ਨਹੀਂ ਖੇਲਣਾ, ਮੈਂ ਦੀਦੀ ਨਾਲ ਚਾਹੀਦੀ ਆ।
ਮੇਰੇ ਵੱਲ ਦੇਖ ਕੇ, ਮੇਰੇ ਵੱਲ ਦੇਖ ਕੇ ਚੱਲ।
ਮੈਂ ਇਕੱਲੇ ਨੇ ਨਹੀਂ ਖੇਲਣਾ, ਮੈਂ ਦੀਦੀ ਜਾ-
ਦੀਦੀ ਨਾਲ ਚਾਹੀਦੀ ਆ।
ਮੈਂ ਇਕੱਲੇ ਨੇ ਨਹੀਂ ਖੇਲਣਾ, ਮੈਂ ਦੀਦੀ ਦੀਦੀ ਨਾਲ ਚਾਹੀਦੀ ਆ।
ਦੁਬਾਰਾ ਇੱਕ ਵਾਰੀ।
ਮੈਂ ਇਕੱਲੇ ਨੂੰ ਨਹੀਂ ਖੇਲਣਾ, ਮੈਂ ਦੀਦੀ ਨਾਲ।
ਇਕੱਲੇ ਨੂੰ ਨਹੀਂ, ਇਕੱਲੇ ਨੇ।
ਹਿੱਲਣਾ ਨਹੀਂ ਪੁੱਤ।
ਇਕੱਲੇ ਨੇ ਨਹੀਂ ਖੇਲਣਾ, ਮੈਂ ਦੀਦੀ ਦੇ ਨਾਲ ਖੇਲਣਾ।
ਹਾਂ, ਇੱਧਰ ਦੁਬਾਰਾ ਬੋਲ।
ਹਾਂ, ਮੇਰੇ ਵੱਲ ਦੇਖ, ਚੱਲ।
ਬੋਲਤਾ।
ਦੁਬਾਰਾ।
ਨਹੀਂ, ਤੂੰ ਹਿੱਲ ਰਿਹਾ ਸੀ, ਹਿੱਲਣਾ ਨਹੀਂ। ਦੇਖ ਇੱਧਰ, ਚੱਲ।
ਕੀ ਬੋਲ ਸੀਗੇ?
ਫਤਿਹ,
ਹੱਸਣਾ ਨਹੀਂ।
ਕੀ ਬੋਲਿਆ?
ਮੈਂ ਕੱਲੇ
ਗੁੱਸੇ 'ਚ ਨਹੀਂ ਬੋਲਣਾ, ਪਿਆਰ ਨਾਲ।
ਤੁਸੀਂ ਵੀ ਤਾਂ ਬੋਲ ਰਹੇ ਹੋ।
ਫਤਿਹ ਏਦਾਂ, ਫਤਿਹ ਏਦਾਂ, ਫਤਿਹ
ਕਹਿ ਮੈਂ ਇਕੱਲੇ ਨੇ ਨਹੀਂ ਖੇਡਣਾ, ਮੈਨੂੰ ਦੀਦੀ ਨਾਲ ਚਾਹੀਦੀ ਆ।
ਮੈਂ ਇਕੱਲੇ ਨੂੰ ਨਹੀਂ ਖੇਲਣਾ, ਮੈਨੂੰ ਦੀਦੀ ਨਾਲ ਚਾਹੀਦੀ ਆ।
ਯਾਰ ਸਾਰਾ ਹੀ। ਮੈਂ
ਹਾਂ, ਹੁਣ
ਇਕੱਲੇ ਨੂੰ ਨਹੀਂ ਖੇਲਣਾ, ਮੈਨੂੰ ਦੀਦੀ ਨਾਲ ਚਾਹੀਦੀ ਆ।
ਪੁੱਤ ਹੱਸਣਾ ਨਹੀਂ ਰਾਜੇ, ਤੇਰਾ ਰੋਣ ਵਾਲਾ ਸੀਨ ਆ, ਤੁਸੀਂ ਹੱਸ ਰਹੇ ਹੋ।
ਪੁੱਤ ਹੱਥ ਥੱਲੇ ਰੱਖਣੇ ਆ, ਹੱਥ ਨਹੀਂ ਚੱਕਣੇ, ਹੱਥ ਥੱਲੇ ਰੱਖੋ, ਹੱਥ ਥੱਲੇ ਰੱਖੋ ਮੇਰਾ ਬੱਚਾ।
ਗੁੱਡ ਬੁਆਏ ਆ ਫਤਿਹ ਤਾਂ।
ਹਮ।
ਫਿਰ ਆਪਾਂ ਜਾਣਾ ਘੁੰਮਣ ਜਾਣਾ, ਜਲਦੀ ਜਲਦੀ। ਮੈਂ ਇਕੱਲੇ ਨੇ ਨਹੀਂ ਖੇਡਣਾ ਬੋਲਦੇ।
ਬੋਲੋ।
ਮੈਨੂੰ ਰੀ- ਮੈਂ ਏਦਾਂ ਨਹੀਂ ਖੇਲੂੰਗਾ, ਮੈਨੂੰ ਜੀ ਦੀਪ ਦੀਦੀ ਦੀ ਯਾਦ ਆਉਂਦੀ ਆ।
ਨਹੀਂ ਵੀ ਸੁਣ।
ਫਤਿਹ ਯਾਰ, ਕਰ ਲਾ ਯਾਰ ਵੀਰੇ।
ਇੱਕ ਡਾਇਲੋਗ ਆ ਤੇਰਾ।
ਫਤਿਹ, ਮੇਰੇ ਵੱਲ ਦੇਖ, ਮੇਰੇ ਵੱਲ ਦੇਖ।
ਮੈਨੂੰ ਕਿਉਂ ਚੂਜ਼ ਕੀਤਾ ਫਿਰ?
ਚੱਲ, ਮੈਂ ਇਕੱਲੇ ਨੇ ਨਹੀਂ ਖੇਲਣਾ, ਮੈਂ ਦੀਦੀ ਦੇ ਨਾਲ ਖੇਲਣਾ। ਮੇਰੇ ਵੱਲ ਬਿਨਾਂ ਹਿੱਲੇ, ਬਿਨਾਂ ਹਿੱਲੇ ਮੇਰੇ ਵੱਲ ਦੇਖ ਕੇ।
ਮੈਂ ਇਕੱਲੇ ਮੈਂ ਇਕੱਲੇ ਨੂੰ ਨਹੀਂ ਖੇਲਣਾ, ਮੈਂ ਦੀਦੀ ਦੇ ਨਾਲ ਖੇਲਣਾ।
ਉੱਥੇ ਇੰਨਾ ਕੁਛ ਹੋਇਆ, ਸਾਡੇ ਕੋਲੇ ਇੰਨਾ ਸਮਾਂ ਨਹੀਂ ਸੀ ਕਿ ਅਸੀਂ ਉੱਥੇ ਕੁਛ ਸੋਚਦੇ।
ਹੂੰ
ਬਸ ਆਹ ਚੀਜ਼ ਰੱਖੋ, ਮੇਰੀ ਗਰਦਨ ਵੀ ਨਹੀਂ ਹਿੱਲੀ, ਆਹ ਚੀਜ਼ ਰੱਖੋ।
ਹੂੰ
ਚਲੋ
ਇੱਕ, ਦੋ, ਤਿੰਨ, ਐਕਸ਼ਨ।
ਉੱਥੇ ਇੰਨਾ ਕੁਝ ਹੋਇਆ, ਸਾਡੇ ਕੋਲੇ ਸੋਚਣ ਸਮਝਣ ਦਾ ਟਾਈਮ ਹੀ ਨਹੀਂ।
ਟਾਈਮ ਆ ਆ ਗਿਆ ਨਾ, ਆ ਨਹੀਂ ਹੋਣਾ।
ਹਾਂ ਹਾਂ, ਇਹ ਨਹੀਂ ਹੋਣਾ।
ਮੈਂ ਮੰਮੀ ਤੋਂ ਰੋਟੀ ਖਾਣੀ ਆ, ਤੁਹਾਡੇ ਤੋਂ ਨਹੀਂ ਖਾਣੀ।
ਠੀਕ ਆ।
ਕੀ?
ਮੈਂ ਮੰਮੀ ਤੋਂ ਰੋਟੀ ਖਾਣੀ ਆ, ਤੁਹਾਡੇ ਤੋਂ ਨਹੀਂ ਖਾਣੀ। ਐਕਸ਼ਨ।
ਮੈਂ ਮੰਮਾ ਤੋਂ ਨਹੀਂ ਖਾਣੀ ਰੋਟੀ, ਮੈਂ
ਆ ਮੈਂ ਮੰਮੀ ਤੋਂ ਰੋਟੀ ਖਾਣੀ ਆ, ਤੁਹਾਡੇ ਤੋਂ ਨਹੀਂ ਖਾਣੀ।
ਮੈਂ ਮੰਮੀ ਤੋਂ ਨਹੀਂ ਰੋਟੀ ਖਾਣੀ, ਤੁਹਾਡੇ ਤੋਂ ਨਹੀਂ ਖਾਣਾ।
ਪੁੱਤ, ਮੈਂ ਮੰਮੀ ਤੋਂ ਰੋਟੀ ਖਾਣੀ ਆ, ਤੁਹਾਡੇ ਤੋਂ ਨਹੀਂ ਖਾਣੀ। ਮੈਂ ਮੰਮੀ ਕੋਲ ਜਾਣਾ। ਐਕਸ਼ਨ।
ਕੀ ਨਾ?
ਤੁਸੀਂ ਨਾ ਹੱਥ ਥੱਲੇ ਕਰ ਲਿਓ ਹੁਣ।
ਠੀਕ ਆ।
ਕੀ?
ਕੀ ਗੱਲ ਬੀਬੀ, ਕੋਈ ਧੱਕਾ? ਮੈਂ ਮੰਮੀ ਕੋਲ ਜਾਣਾ। ਐਕਸ਼ਨ।
ਕੀ ਗੱਲ ਬੀਬੀ, ਕੋਈ ਟੱਕਾ?
ਵੈਰੀ ਗੁੱਡ, ਸ਼ਾਬਾਸ਼।
ਕਿਆ
One take.
Very good, very nice.
Very nice.
ਖਾਣ ਖਾਣ।
ਹਾਂਜੀ।
ਵਧੀਆ ਵਧੀਆ ਵੀਰੇ।
ਦੰਦੀ ਅੰਗੂਠਾ ਨਾ।
ਠੀਕ ਹੈ, ਮੈਂ ਉਧਰੋਂ ਸ਼ੂਟ ਕਰ ਰਿਹਾ ਸੀ, ਮੈਂ ਰੁਕ
ਦੰਦੀ ਵੱਢ ਠੀਕ।
ਐ ਕਰਨਾ।
ਐਕਸ਼ਨ।
ਕੀ ਸੀਗਾ?
ਖਾ ਰੋਟੀ ਖਾ।
ਹਾਂ,
ਅੱਛਾ,
ਐਕਸ਼ਨ। ਐਕਸ਼ਨ।
ਖਾ ਰੋਟੀ, ਖਾ ਇਹਨੂੰ। ਹਾਏ ਹਾਏ,
ਹੀ ਹੋਈ ਆ ਮੈਂ
ਨਾਲ ਹੀ ਯਾਰ, ਕੀ ਕਰੀ ਜਾਂਦੇ ਹੋ?
ਨਾਲ ਹੀ ਨਹੀਂ, ਨਾਲ ਹੀ।
ਨਾਲ ਹੀ। ਓਹ, ਜ਼ਿਆਦਾ ਜ਼ੋਰ ਤੇ ਨਹੀਂ ਵੱਜਿਆ? ਮੇਰਾ ਕੰਸੰਟਰੇਸ਼ਨ ਹੋਈ ਸੀ।
ਇੱਕ ਮਿੰਟ, ਮੈਨੂੰ ਬਿਠਾਇਓ, ਇੱਧਰ ਦੇਖੋ ਤੁਸੀਂ।
ਆਏ, ਮੈਂ ਵੀਰੇ ਇੱਥੇ ਬਹਿ ਕੇ ਦੇਖਦੀ, ਮੈਂ ਥੱਕ ਗਈ ਥੋੜੀ।
ਹਾਂ, ਚਲੋ ਜਾਓ, ਚਲੋ ਚਲੋ।
ਤੁਸੀਂ ਬੈਠੋ, ਮੈਂ ਦੇਖੂੰਗੀ। ਬੈਠ ਇੱਥੇ।
ਆ ਜਾਓ।
ਓਕੇ, ਉਸ ਤੋਂ ਬਾਅਦ ਬੋਲਣਾ।
ਹਾਂ, ਪਹਿਲਾਂ ਫਿਰ ਉਹਦੇ ਰਿਐਕਸ਼ਨ ਲੈਣਾ ਨਾ।
ਬੈਠੀ ਆ ਮੈਂ।
ਆ ਨਹੀਂ ਬੋਲਣਾ ਯਾਰ, ਤੈਨੂੰ ਕਿਹਨੇ ਕਿਹਾ ਬੋਲਣ ਨੂੰ?
ਤੁਸੀਂ ਕਿਹਾ ਸੀ ਬਾਅਦ ਚ ਬੈਠ ਕੇ।
ਨਹੀਂ ਬੋਲਣਾ, ਰਿਐਕਸ਼ਨ ਲੈਣੇ ਆ।
ਓਕੇ। ਓਹ।
ਚਲੋ ਦੁਬਾਰਾ।
ਐਕਸ਼ਨ।
ਸਰਪੰਚ ਸਾਹਿਬ, ਕੁੜੀ ਤਾਂ ਅਸੀਂ ਸਾਂਭ ਲੈਨੇ ਆ, ਉਹ ਪਰ ਤੁਸੀਂ ਵੀ ਕਾਣੀ ਵੰਡਣਾ ਕਾਣਾ ਫੈਸਲਾ, ਸੌਰੀ।
ਯਾਰ, ਲਾਈਟ ਸਹੀ ਨਹੀਂ ਹੈਗੀ।
ਐਕਸ਼ਨ।
ਆ ਲੋ, ਸੁਣ ਲੋ।
ਐਦਾਂ ਨਹੀਂ ਕਰਨਾ ਹੈਗਾ।
ਹੂੰ
ਹਾਸਾ ਕਾਤੇ ਆਇਆ ਤੁਹਾਨੂੰ? ਇੰਨਾ ਸੀਰੀਅਸ ਮੈਟਰ ਚੱਲਦਾ।
ਹੂੰ ਹੂੰ,
ਹੂੰ, ਕਿੱਦਾਂ ਆ ਗਿਆ? ਹੂੰ, ਐਦਾਂ ਸੁਣ ਲਓ, ਮੈਨੂੰ ਕਹਿੰਦੀ ਮੈਂ ਕੌਣ ਹੁੰਨੀ ਆ। ਗੱਲ ਸੁਣ, ਜਿਹੜੇ ਘਰ ਦੇ ਵਿੱਚ ਤੂੰ ਆ ਕੇ ਡੇਰਾ ਲਾਇਆ ਹੋਇਆ ਨਾ, ਮੈਂ ਉਸ ਘਰ ਦੇ ਵਿੱਚ ਵਿਆਹ ਕੇ ਆਈ ਹੋਈ ਆ। ਆ ਚੀਜ਼ ਚਾਹੀਦੀ।
ਹੂੰ।
ਐਕਸ਼ਨ।
ਚੱਲ ਉੱਠ ਖੜੀ ਹੋ।
ਦਿਮਾਗ ਤਾਂ ਠੀਕ ਹੋ ਜੂਗਾ ਸਾਰੇ ਟੱਬਰ ਦਾ। ਦਿਮਾਗ ਤਾਂ ਠੀਕ ਹੋ ਜੂ, ਹੋ ਜੂ, ਹੋ ਜੂਗਾ ਸਾਰਾ ਟੱਬਰ ਓਕੇ।
ਦਿਮਾਗ ਤਾਂ ਠੀਕ ਹੋ ਜਾਊਗਾ ਜਦੋਂ ਸਾਰਾ ਟੱਬਰ ਅੰਦਰ ਹੋਇਆ। ਐਕਸ਼ਨ।
ਚੱਲ ਉੱਠ ਖੜੀ ਹੋ।
ਚੱਲ
ਦੁਬਾਰਾ ਦੁਬਾਰਾ ਚਲੋ ਚਲੋ ਚਲੋ, ਐਕਸ਼ਨ।
ਦਿਮਾਗ ਓਕੇ ਓਕੇ, ਕੋਈ ਨਾ ਕੋਈ ਨਾ।
ਐਕਸ਼ਨ।
ਚੱਲ ਉੱਠ ਖੜੀ ਹੋ।
ਦਿਮਾਗ ਤਾਂ ਠੀਕ,
ਕੀ ਹੋ ਗਿਆ? ਚੱਲ ਉੱਠ ਖੜੀ ਹੋ।
ਦਿਮਾਗ ਖਰਾਬ ਹੋ ਗਿਆ।
ਦਿਮਾਗ ਤਾਂ ਠੀਕ ਹੋ ਜੂ ਸਾਰੇ ਟੱਬਰ ਦਾ।
ਚਲੋ ਜਲਦੀ ਠੀਕ ਕਰੋ।
ਦਿਮਾਗ ਤਾਂ ਠੀਕ ਹੋ ਜੂ ਜਾਂ ਸਾਰਾ ਟੱਬਰ ਅੰਦਰ ਹੋਇਆ।
ਐਕਸ਼ਨ।
ਵਨ ਟੂ ਥ੍ਰੀ।
ਮੈਂ ਨਹੀਂ ਤੁਹਾਡੇ ਤੋਂ ਬਣਾਉ, ਮੈਂ ਆਪਣੀ ਮੰਮੀ ਤੋਂ ਬਣਾਉਂਗਾ। ਮੰਮੀ ਨੂੰ ਬੁਲਾਓ।
ਹਾਂ ਹਾਂ, ਇੱਕ ਵਾਰ ਦੁਬਾਰਾ ਸਾਰਾ ਬੋਲੋ।
ਕੀ ਕਹਿਣਾ? ਮੈਂ ਨਹੀਂ ਤੁਹਾਡੇ ਤੋਂ ਬਣਾਉਣਾ।
ਦੁਬਾਰਾ।
ਕੀ ਕਹਿਣਾ? ਮੈਂ ਨਹੀਂ ਮੰਮੀ ਤੋਂ ਤੁਹਾਡੇ ਮੈਂ ਮੈਂ ਨਹੀਂ ਤੁਹਾਡੇ ਤੋਂ ਬਣਾਉਣਾ, ਮੈਂ ਮੰਮੀ ਤੋਂ ਬਣਾਉਣਾ।
ਮੈਂ ਨਹੀਂ ਤੁਹਾਡੇ ਤੋਂ ਬਣਾਉਣਾ। ਐਕਸ਼ਨ। ਇੱਕ ਵਾਰ ਦੁਬਾਰਾ ਪੁੱਤ। ਮੈਂ ਨਹੀਂ ਤੁਹਾਡੇ ਤੋਂ ਬਣਾਉਣਾ, ਮੈਂ ਮੰਮ- ਮੇਰੀ ਮੰਮੀ ਨੂੰ ਬੁਲਾਓ, ਉਹ ਬੰਨੂਗੀ।
ਤਾੜੀਆਂ ਬਾਈ, ਤਾੜੀਆਂ, ਆਪਾਂ ਤਾੜੀਆਂ ਨਹੀਂ ਮਾਰਦੇ ਤੁਸੀਂ।
ਇਹ ਦੇਖ ਲਏਂਗੇ ਫਿਰ।
ਤੂੰ ਵੱਢੇਗਾ ਮੇਰੇ ਦੰਦੀ, ਖੜ ਜਾ, ਤੈਨੂੰ ਮੈਂ ਦੱਸਦੀ
ਉਹ ਠਹਿਰ ਜਾ, ਠਹਿਰ ਜਾ।
ਆ ਸੀ। ਜਦੋਂ ਜਦੋਂ ਆਉਣਾ ਨਾ, ਜਦੋਂ ਆਉਣਾ ਤੁਸੀਂ ਨਾ, ਉਦੋਂ ਮੈਂ ਇੱਥੇ ਹੈ ਨਹੀਂਗਾ।
ਠੀਕ।
ਸਿੰਗਲ ਸ਼ਾਟ ਆ। ਦਾਦੂ, ਸ਼ਸ਼, ਹੌਲੀ ਬੋਲੋ, ਜੇ ਬੀਬੀ ਨੂੰ ਪਤਾ ਲੱਗ ਗਿਆ ਨਾ ਤਾਂ ਬਹੁਤ ਕੁੱਟੂਗੀ ਮੈਨੂੰ। ਚੱਲ।
ਤਾਜੋ।
ਦੁਬਾਰਾ ਪੁੱਤ, ਦੁਬਾਰਾ।
ਜੇ ਨਹੀਂ ਦੇਣਾ ਨਾ, ਸੰਭਾਲ ਕੇ ਵੀ ਰੱਖ ਨਿਸ਼ਾਨੀ।
ਨੂੰ।
ਹੂੰ, ਮੈਨੂੰ ਪਤਾ ਹੀ ਕੈਮਰਾ ਕਰੇਗਾ ਹੂੰ।
ਨਿਸ਼ਾਨੀ ਨੂੰ।
ਅੱਛਾ, ਮੈਂ ਕਹਿੰਦੇ ਹੂੰ।
ਮੈਂ ਕਿਹਾ ਭੰਗੜਾ ਪਾਉਣ ਲੱਗੇ ਬਾਜੀ।
ਆ ਜਾ ਭਾਈ।
ਲਾਊਡ ਨਾ ਹੋਵੋ।
ਆ ਜਾਓ।
ਲਾਊਡ ਨਾ ਹੋਵੋ।
ਅੱਛਾ।
ਲਾਊਡ ਹੋ ਗਏ।
ਅੱਛਾ।
ਫਤਿਹ, ਆ ਜਾ।
ਹੈ ਨਾ?
ਉੱਚੀ ਨਹੀਂ ਹੈਗਾ।
ਆ ਚੀਜ਼ ਹੈ ਨਾ।
ਓਏ, ਉਹ ਮੇਰੀ ਔਲਾਦ ਤੇ ਤੈਨੂੰ ਲੈ ਓਹੋ।
ਇਹਦੇ ਹੋਣ ਦੀ ਗੱਲ।
ਮੇਰੀ ਔਲਾਦ ਤੇ ਗਾ-
ਗਾਲ ਨਹੀਂ, ਗਾਲ ਨਹੀਂ, ਗੱਲ।
ਮੇਰੀ ਗੱਲ, ਮੇਰੀ ਔਲਾਦ ਤੇ ਗੱਲ ਲਿਆਉਣ ਦੀ ਕੋਈ ਲੋੜ ਨਹੀਂ, ਤੇਰਾ ਤੇ ਮੇਰਾ ਕੋਈ ਮੁਕਾਬਲਾ ਨਹੀਂ।
ਇਹ ਹੋਈ ਹੋ ਗਿਆ ਨਾ ਵੀਰੇ ਨਾਲ ਜਿਵੇਂ ਹੋਇਆ ਸੀ, ਵੀਰਾ ਕੀ, ਵੀਰਾ ਉੱਪਰ ਕੀ ਕਰ ਗਿਆ ਵੀ ਖਿਚੜੀ ਪਕਾ ਦਿੱਤੀ।
ਜੇ ਮੇਰੀ ਔਲਾਦ ਜੇ ਮੇਰੀ ਔਲਾਦ ਤੇ ਤੂੰ ਗੱਲ ਲੈ ਕੇ ਨਾ, ਤੈਨੂੰ ਬਾਹਰ ਦਾ ਰਸਤਾ ਮੈਂ ਦਿਖਾਉਂਗੀ।
ਓ ਮਾਈ ਗॉड, ਚੱਲ।
ਚੱਲ ਚੱਲ ਚੱਲ, ਲਾਸਟ ਡਾਇਲੋਗ।
ਲਾਸਟ ਹੈਗਾ।
ਤੇਰੇ ਤੇ ਮੇਰੇ 'ਚ ਨਾ ਬਹੁਤ ਫਰਕ ਹੈ। ਜੇ ਤੂੰ ਮੇਰੀ
ਐਕਸ਼ਨ।
ਜੇ ਤੂੰ ਮੇਰੀ ਔਲਾਦ ਤੇ ਆਹ ਕੀ ਹੁੰਦਾ ਪਿਆ? ਉਹਨਾਂ ਨੂੰ ਹੱਸਣ ਦਾ ਮੈਨੂੰ ਕੋਈ ਟੈਨਸ਼ਨ ਨਹੀਂ ਉਹਨਾਂ ਦੀ।
ਅੱਛਾ, ਮੈਂ ਕਹਿੰਦੀ ਹੱਦ ਹੋ ਗਈ ਯਾਰ।
ਈਜ਼ੀ ਸਮਝ ਰਹੇ ਹੋ ਤੁਸੀਂ ਤਾਂ।
ਯਾਰ ਸਮਝਦੇ ਕਹਿੰਦੇ ਕੈਮਰਾ ਤਾਂ ਮੇਰੇ ਤੇ ਆ।
ਤੁਸੀਂ ਉਸ ਵੌਇਸ ਓਵਰ ਥੋੜੀ ਹੈ ਇਹ।
ਇੱਥੇ ਕਿਤੇ ਵੀਰਾ ਹੁੰਦਾ ਨਾ, ਜਿੰਨੇ ਦੰਦ ਕੱਢਦੇ ਹੋਏ ਨਾ ਆਪਾਂ ਕਿਸੇ ਦੇ ਨਹੀਂ ਨਿਕਲਣਾ।
ਚਲੋ ਚਲੋ ਚਲੋ।
ਤੈਨੂੰ ਮੇਰੇ ਤੇ ਮੇਰੀ ਔਲਾਦ ਤੇ ਗੱਲ ਲਿਆਉਣ ਦੀ ਕੋਈ ਲੋੜ
ਅੱਖਾਂ ਬੰਦ ਕਰਕੇ ਬੋਲ ਦੇ, ਤੂੰ ਅੱਖਾਂ ਬੰਦ ਕਰਕੇ ਬੋਲ ਦੇ।
ਰੋਬੋ।
ਨਹੀਂ ਨਹੀਂ।
One two three action.
ਪੁੱਤ, ਮੈਂ ਤਾਂ ਪੂਰੀ ਵਾਹ ਲਾਈ ਹੋਈ ਆ ਕਿੱਥੋਂ।
ਕੀ ਹੋ ਗਿਆ?
ਅੱਖਾਂ ਬੰਦ ਰੱਖੀ ਤਾਂ ਤੂੰ ਅੱਖਾਂ ਬੰਦ ਰੱਖੀ। ਓਕੇ, ਅੱਖਾਂ ਬੰਦ ਰੱਖੀ।
ਐਕਸ਼ਨ, ਐਕਸ਼ਨ।
ਮੈਨੂੰ
ਦੁਬਾਰਾ ਪੁੱਤ, ਐਕਸ਼ਨ। ਦੇਖ ਸਾਹਮਣੇ ਦੇਖ, ਐਕਸ਼ਨ।
ਮੰਮੀ ਤੇ ਦੀਦੀ ਦੀ ਬਹੁਤ ਯਾਦ ਹੁੰਦੀ ਆ।
ਫਤਿਹ, ਡਾਇਲੌਗ ਸੋਈ ਆ ਪੁੱਤ, ਮਾੜੇ ਉੱਚੀ।
ਉੱਚੀ ਬੋਲ।
ਮੈਨੂੰ ਮੰਮੀ ਤੇ ਦੀਦੀ ਦੀ ਬਹੁਤ ਯਾਦ ਆਉਂਦੀ ਆ।
ਉੱਚੀ ਬੋਲੋ।
ਮੈਨੂੰ ਮੰਮੀ ਤੇ ਦੀਦੀ ਦੀ ਬਹੁਤ ਯਾਦ ਆਉਂਦੀ ਆ। ਐਕਸ਼ਨ।
ਦੀਦੀ ਤੇ ਮੰਮੀ ਵੀ ਹੈਗੇ ਆ।
ਦੁਬਾਰਾ।
ਉਹ ਤਾਂ ਅੱਖਾਂ ਅੱਖਾਂ
ਅੱਖਾਂ ਅੱਖਾਂ ਪੁੱਤ, ਅੱਖਾਂ ਬੰਦ। ਦਾਦੂ ਪਸੰਦ, ਦਾਦੂ ਦਾਦੂ ਪਸੰਦ ਤਾਂ ਮੈਨੂੰ ਮੰਮੀ ਤੇ ਦੀਦੀ ਵੀ ਆ। ਵੀਰੇ ਤੂੰ ਭੁੱਲ ਜਾਂਦਾ ਯਾਰ।
ਮੈਨੂੰ ਬੋਲਣਾ ਨਹੀਂ ਆ
ਫਰੇਮ ਪੁੱਤ, ਐਕਸ਼ਨ। ਆਪਣਾ ਫਰੇਮ ਰੈਡੀ ਕਰ। ਹਾਂ, ਬੋਲ ਪੁੱਤ।
ਦਾਦੂ ਪਸੰਦ ਤਾਂ ਮੈਨੂੰ ਮੰਮੀ ਤੇ ਦੀਦੀ ਵੀ ਆ। ਹੱਥ ਨਾ ਰੱਖਿਓ।
ਪੁੱਤ, ਮੋਢਾ ਥੱਲੇ ਕਰ।
ਕੀ ਕਹਿਣਾ?
ਕਿਉਂ?
ਕਿਉਂ ਤੁਸੀਂ ਮਿਲ ਕਿਉਂ ਨਹੀਂ ਸਕਦੇ? ਕਿੱਥੇ ਆ ਉਹ?
ਹਾਂ, ਸਿੰਪਲ ਰਹੇ ਬਸ। ਐਕਸ਼ਨ।
ਕਿਉਂ ਤੁਸੀਂ ਮਿਲ ਕਿਉਂ ਨਹੀਂ ਸਕਦੇ ਹੋ? ਕਿੱਥੇ ਨੇ?
ਦੁਬਾਰਾ ਪੁੱਤ, ਕਿੱਥੇ ਆ ਗਿਆ, ਕਿੱਥੇ ਨੇ? ਐਕਸ਼ਨ।